ਸਵੇਰੇ ਇਸ਼ਨਾਨ ਕਰਕੇ ਜੋ ਬੈਠੇ, ਬਿਰਤੀ ਟਿਕਾ ਕੇ ਸੁਰਤ ਜਿੱਥੇ ਅੱਗੇ ਟਿਕਦੀ ਸੀ ਟਿਕਾਈ, ਅੱਜ ਕੁਛ ਹੋਰ ਫੁਰਨੇ ਉੱਠਣੇ ਸ਼ੁਰੂ ਹੋ ਗਏ ਮਾਤਾ ਨੂੰ। ਕੀ ਫੁਰਨੇ ਉੱਠਦੇ ਹਨ? ਅਨੰਦਪੁਰ ਸਾਹਿਬ ਚਾਰ ਚਫੇਰੇ ਦੁਸ਼ਮਣਾਂ ਦਾ ਘਿਰਿਆ ਹੈ, ਲੱਖਾਂ ਫੌਜਾਂ ਬੈਠੀਆਂ ਔਰੰਗਜ਼ੇਬ ਦੀਆਂ ਔਰ ਪਹਾੜੀ ਰਾਜਿਆਂ ਦੀਆਂ, ਖਾਲਸਾ ਯੁੱਧ ਕਰਦਾ ਹੈ, ਸ਼ਹੀਦ ਹੋ ਰਹੇ ਹਨ। ਸੋ ਫਿਰ ਚਾਰੇ ਦੋ ਸਾਹਿਬਜ਼ਾਦੇ ਜੰਗ ਚਮਕੌਰ ਵੀ ਸ਼ਹੀਦ ਹੁੰਦੇ ਦੇਖੇ, ਦੋ ਨੀਹਾਂ ਵਿੱਚ ਚਿਣੇ ਜਾਂਦੇ ਦੇਖੇ, ਤੇ ਮਾਤਾ ਗੁਜਰੀ ਬੁਰਜ ਤੋਂ ਗਿਰ ਕੇ ਸ਼ਹੀਦ ਹੁੰਦੇ ਦੇਖੇ। ਇਤਿਹਾਸ ਸਾਰਾ ਪਰਿਵਾਰ ਖੇਰੂ ਖੇਰੂ ਹੁੰਦਾ ਦੇਖਿਆ। ਇਹੋ ਜਿਹੇ ਫੁਰਨੇ ਉੱਠਣੇ ਸ਼ੁਰੂ, ਘਬਰਾ ਕੇ ਉੱਠ ਖੜੇ, ਟਹਿਲ ਕੇ ਇੱਕ ਪਾਠ ਕਰ ਲਿਆ ਜਪਜੀ ਸਾਹਿਬ ਦਾ, ਫਿਰ ਬੈਠ ਕੇ ਚੌਂਕੜਾ ਲਗਾ ਕੇ ਬੈਠੇ, ਫਿਰ ਇਹੀ ਫੁਰਨੇ, ਫਿਰ ਉੱਠ ਕੇ ਘਬਰਾ ਕੇ ਵੀ ਕਿਹੋ ਜਿਹੇ ਫੁਰਨੇ ਮਨ ਉਠਾਉਂਦਾ ਹੈ ਅੱਜ। ਫਿਰ ਇੱਕ ਪਾਠ ਜਪ ਸਾਹਿਬ ਦਾ ਕੀਤਾ, ਫਿਰ ਬੈਠ ਕੇ ਤੀਜੀ ਦਫਾ ਫਿਰ ਇਹੀ ਫੁਰਨਾ ਆਇਆ। ਫਿਰ ਘਬਰਾ ਕੇ ਉਦਾਸ ਹੋ ਕੇ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚੇ, ਪ੍ਰਾਰਥਨਾ ਕੀਤੀ, ਗਰੀਬ ਨਵਾਜ਼ ਇਹੋ ਜਿਹੇ ਫੁਰਨੇ ਅੱਜ ਮਨ ਉਠਾਉਂਦਾ, ਪਤਾ ਨਹੀਂ ਕੀ ਗੱਲ ਹੈ। ਅੱਗੇ ਬੜਾ ਸੋਹਣਾ ਮਨ ਟਿਕਦਾ ਸੀ, ਕੋਈ ਫੁਰਨਾ ਨਹੀਂ ਸੀ, ਇੱਕ ਰਸ ਬਿਰਤੀ ਤੇਲ ਧਾਰਾਵਤ ਲੱਗੀ ਰਹਿੰਦੀ ਸੀ ਸ਼ਬਦ ਨਾਲ। ਅੱਜ ਸਮਝ ਨਹੀਂ ਆਉਂਦੀ ਮਨ ਇਹੋ ਜਿਹੇ ਫੁਰਨੇ ਕਿਉਂ ਉਠਾਉਂਦਾ ਹੈ। ਇਹ ਬਚਨ ਸੁਣ ਕੇ ਗੁਰੂ ਜੀ ਮੁਸਕਰਾਏ, ਕਹਿਣਗੇ ਮਨ ਫੁਰਨੇ ਨਹੀਂ ਉਠਾਉਂਦਾ, ਅੱਜ ਤੇਰੀ ਸੁਰਤ ਉੱਥੇ ਪਹੁੰਚੀ ਜਿੱਥੇ ਯੋਗੀ ਜਨਾਂ ਨੂੰ ਗਮਤਾ ਅੰਤਰਜਾਮਤਾ ਪ੍ਰਾਪਤ ਹੁੰਦੀ। ਇਹ ਕੀ ਗੱਲ, ਜੋ ਕੁਛ ਮੈਨੂੰ ਨਜ਼ਰ ਆਇਆ ਤਾਂ ਇਹਦਾ ਮਤਲਬ ਇਹ ਕੁਛ ਹੋਣ ਵਾਲਾ ਹੈ। ਗੁਰੂ ਜੀ ਕਹਿਣਗੇ ਹਾਂ, ਇਹ ਗੁਰੂ ਘਰ ਨਾਲ ਐਸੇ ਐਵੇਂ ਬੀਤਣ ਵਾਲੀ ਹੈ। ਇਹ ਤਾਂ ਬੜਾ ਭਿਆਨਕ ਦ੍ਰਿਸ਼ ਹੈ ਗਰੀਬ ਨਵਾਜ਼। ਬਸ ਕਹਿਣ ਲੱਗੇ ਐਸੇ ਹੀ ਹੋਣਾ, ਆਪ ਸਮਰੱਥ ਹੋ, ਹਰ ਤਰੀਕੇ ਸਿਰ ਕਿਰਪਾ ਕਰੋ ਮਹਾਰਾਜ, ਇਹੋ ਜਿਹੇ ਭਿਆਨਕ ਦ੍ਰਿਸ਼ ਨੂੰ ਤਾਂ ਟਾਲਣਾ ਚਾਹੀਦਾ। ਗੁਰੂ ਜੀ ਕਹਿੰਦੇ ਟਾਲਣਾ? ਸਾਡੇ ਬਜ਼ੁਰਗਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਨੇ ਤਾਂ ਤੱਤੀਆਂ ਤਵੀਆਂ ਤੇ ਬਹਿ ਕੇ ਭਾਣਾ ਮੰਨਣਾ ਦੱਸਿਆ ਹੈ। ਤੱਤੀਆਂ ਤਵੀਆਂ ਤੇ ਬੈਠੇ ਹੋਏ ਇਹ ਸੋ ਇਸ ਕਰਕੇ ਇਹ ਤਾਂ ਹੋ ਨਹੀਂ ਸੀ ਤਾਂ ਤੇ ਦੂਸਰੀ ਗੱਲ ਜਿਹੜੀ ਹੈ ਭਾਣੇ ਵਿੱਚ ਰਜ਼ਾ ਵਿੱਚ ਖੜਨਾ, ਇਹ ਸਾਨੂੰ ਸਿੱਖਿਆ ਦਿੱਤੀ ਹੈ ਗੁਰੂ ਜੀ ਨੇ। ਜਦੋਂ ਇਹ ਗੱਲ ਮਾਤਾ ਜੀ ਨੂੰ ਗੁਰੂ ਦਸ਼ਮੇਸ਼ ਜੀ ਨੇ ਕਹੀ ਤੇ ਉਸ ਮੌਕੇ ਕਹਿਣ ਫਿਰ ਮਹਾਰਾਜ ਤਾਂ ਤੁਹਾਡਾ ਖਿਆਲ ਹੈ ਵੀ ਜੋ ਕੁਛ ਮੈਨੂੰ ਨਜ਼ਰ ਆਇਆ ਇਹ ਭਵਿੱਖ ਦਿਸੀ ਹੈ, ਭਵਿੱਖ ਵਿੱਚ ਜੋ ਗੁਰੂ ਘਰ ਦੇ ਨਾਲ ਹੋਣਾ ਹੈ, ਹਾਂ ਕਹਿਣ ਇਸੇ ਤਰ੍ਹਾਂ ਹੋਣਾ। ਮੇਟਣ ਮੇਟਣ ਵਾਸਤੇ ਤਾਂ ਗੁਰੂ ਜੀ ਨੇ ਸਾਨੂੰ ਭਾਣੇ ਵਿੱਚ ਰਜ਼ਾ ਵਿੱਚ ਖੜਨ ਵਾਸਤੇ ਹੁਕਮ ਕੀਤਾ ਹੈ। ਇਹ ਤਾਂ ਬੜਾ ਮੁਸ਼ਕਲ ਦ੍ਰਿਸ਼ ਹੈ, ਮੇਰੇ ਤੋਂ ਤਾਂ ਦੇਖੇ ਨਹੀਂ ਜਾਣਾ। ਗੁਰੂ ਜੀ ਕਹਿਣ ਲੱਗੇ ਹੋਣਾ ਤਾਂ ਐਵੇਂ ਹੀ ਹੈ ਜੋ ਕੁਛ ਹੋਣਾ ਹੈ, ਇਹ ਆਉਣ ਵਾਲਾ ਹੀ ਸਮਾਂ ਸਿਰ ਤੇ ਆਇਆ ਖੜਾ, ਨੇੜੇ ਹੀ ਆਇਆ ਖੜਾ, ਪਰ ਅਗਰ ਤੁਸੀਂ ਨਹੀਂ ਦੇਖ ਸਕਦੇ ਸਰੀਰ ਨੂੰ ਛੱਡ ਜਾਓ, ਹੋਰ ਕੀ ਹੈ, ਇਹੀ ਉਪਾਅ ਹੈ, ਇਹ ਤੋਂ ਜ਼ਿਆਦਾ ਹੋਰ ਕੋਈ ਉਪਾਅ ਨਹੀਂ। ਕਿਰਪਾ ਕਰੋ। ਗੁਰੂ ਜੀ ਨੇ ਥੋੜ੍ਹੀ ਸੁਰਤ ਨੂੰ ਹੋਰ ਉੱਪਰ ਖਿੱਚਣ ਵਾਸਤੇ ਹੁਕਮ ਕੀਤਾ। ਕੁਝ ਦਿਨ ਫਿਰ ਅਭਿਆਸ ਕੀਤਾ। ਅੱਜ ਅੰਮ੍ਰਿਤ ਵੇਲੇ ਇਸ਼ਨਾਨ ਆਦਿ ਕਰਕੇ ਬੈਠੇ, ਨਿਤ ਦੇ ਥਾਂ ਸੁਰਤ ਨੂੰ ਟਿਕਾ ਕੇ ਅਭਿਆਸ ਕਰਦੇ ਸਨ। ਅੱਜ ਸਰੀਰ ਨੂੰ ਇਉਂ ਤਿਆਗ ਜਾਂਦੇ ਨੇ ਮਾਤਾ ਜੀ ਜਿਵੇਂ ਸੱਪ ਕੰਜ ਤਿਆਗ ਜਾਂਦਾ ਹੈ।
ਹਾਥੀ ਫੁੱਲਾਂ ਦੀ ਮਾਲਾ ਲਾਉਣ ਵੇਲੇ ਕੋਈ ਦੁੱਖ ਨਹੀਂ ਮਹਿਸੂਸ ਕਰਦਾ। ਸੋ ਇਉਂ ਸਰੀਰ ਛੱਡ ਜਾਂਦੇ ਹਨ। ਜਿਹੜੀ ਸੇਵਾਦਾਰ ਹਜ਼ੂਰ ਹਜ਼ੂਰੀ ਵਿੱਚ ਦਾਸੀ ਰਹੇ, ਉਸ ਨੂੰ ਪਤਾ ਲੱਗਿਆ। ਉਸਨੇ ਬਾਹਰ ਸੇਵਕ ਨੂੰ ਜਾ ਕੇ ਅਰਜ਼ ਕੀਤੀ ਵੀ ਗੁਰੂ ਜੀ ਦੇ ਚਰਨਾਂ ਵਿੱਚ ਪ੍ਰਾਰਥਨਾ ਕਰੋ, ਇਉਂ ਮਾਤਾ ਜੀ ਸਰੀਰ ਛੁੱਟ ਗਏ ਹਨ। ਪਹੁੰਚੇ, ਆਸਾ ਜੀ ਦੀ ਵਾਰ ਦਾ ਕੀਰਤਨ ਹੋ ਚੁੱਕਾ। ਉਹ ਸਿੱਖ ਨੇ ਕੁਛ ਅੱਖਾਂ ਵਿੱਚੋਂ ਹੰਝੂ ਕੇਰਦਿਆਂ ਆਇਆ, ਪ੍ਰਾਰਥਨਾ ਕੀਤੀ, ਗਰੀਬ ਮਾਤਾ ਜੀ ਨੂੰ ਪੰਜ ਭੂਤਕ ਚੋਲਾ ਤਿਆਗ ਗਏ। ਫਿਰ ਕਹਿਣਗੇ ਅੱਖਾਂ ਚੋਂ ਹੰਝੂ ਛੱਡਣੇ ਸ਼ੁਰੂ ਕੀਤੇ ਨੇ, ਦਾ ਕੀ ਮਤਲਬ? ਗਰੀਬ ਮਹਾਰਾਜ ਫਿਰ ਉਸ ਮੌਕੇ ਕਹਿੰਦੇ, ਸੰਤ ਮੁਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਪੜੇ ਜੋ ਹਟੋ ਹਟ ਬਕਾਏ। ਹਾਂ, ਜਿਸਨੇ ਆਪਣੇ ਘਰ ਜਾਣਾ ਹੈ, ਜਿੱਥੋਂ ਆਇਆ ਸੀ ਉਹ ਫਿਰ ਉਸ ਘਰ ਵਿੱਚ ਪਹੁੰਚਣਾ, ਸੱਚਖੰਡ ਨਿਰੰਕਾਰ ਦੇ ਦੇਸ਼ ਵਿੱਚ, ਉਹਦੇ ਵਾਸਤੇ ਕਿਉਂ ਰੋਣਾ? ਉਹਦੇ ਵਾਸਤੇ ਤਾਂ ਖੁਸ਼ੀ ਕਰਨੀ ਚਾਹੀਦੀ ਹੈ। ਰੋਣਾ ਤਾਂ ਉਹਨਾਂ ਵਾਸਤੇ ਚਾਹੀਦਾ ਜਿਨ੍ਹਾਂ ਨੂੰ ਪਤਾ ਨਹੀਂ ਕਿਹੜੀ ਚੁਰਾਸੀ ਵਿੱਚ ਠੇਡੇ ਖਾਂਦੇ ਫਿਰਨਾ। ਉਹਨਾਂ ਵਾਸਤੇ ਰੋਣਾ ਬਣਦਾ, ਇਹਨਾਂ ਵਾਸਤੇ ਤਾਂ ਰੋਣਾ ਨਹੀਂ ਬਣਦਾ।